ਲਓ ਵੀ ਮਿੱਤਰੋ, ਤੜਕੇ ਦਾ ਟਾਈਮ ਆ ਤੇ ਧੁੱਪ ਆਈ ਵੀ ਆ ਅੰਦਰ, ਚੜ੍ਹਦੀ ਧੁੱਪ। ਤੇ ਹੁਣ ਪਸ਼ੂ ਸਾਰੇ ਅੰਦਰ ਹੈ ਤੇ ਰਾਤ ਸੀਗਾ ਬਾਹਰ ਥੋੜ੍ਹਾ ਜਿਹਾ ਮੀਂਹ, ਕੱਲ੍ਹ ਵਾਹਵਾ ਤੁਹਾਨੂੰ ਪਤਾ ਗਿੱਲਾ ਹੋ ਗਿਆ ਥਾਂ, ਤਾਂ ਪਸ਼ੂ ਵੀ ਸੀਗੇ ਅੰਦਰ, ਦੋ ਤਿੰਨ ਮੱਝਾਂ ਸੀਗੀਆਂ ਇਕੱਲੀਆਂ ਬਾਹਰ। ਤਾਂ ਪਵਨ ਦੇਖੋ ਕਰਦਾ ਉਹਦੇ ਵਾਂਗੂ ਗਾਂ ਦੇ ਮੇਲ ਨੂੰ ਪਿਆਰ ਕਰਕੇ। ਹੁਣ ਕੰਮ ਨਿਬੜ ਗਿਆ ਧਾਰਾਂ ਦਾ ਤੇ ਹੁਣ ਬੱਚਿਆਂ ਨੂੰ ਦੁੱਧ ਦੀ ਵਾਰੀ ਹੈ। ਬਸ ਹੁਣ ਵਾਰੀ ਆ ਗਈ ਇਹਦੀ ਛੋਟੀ ਦੀ। ਇਹ ਕਿਵੇਂ ਅੱਜ ਧੁੱਪ ਕੰਨੀ ਬੈਠੀ ਆ? ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਤੂੰ ਗਲਤ ਪੈ ਗਈ ਹੁਣ ਤਾਂ, ਤੂੰ ਖੜਾ ਨਹੀਂ ਹੋਇਆ ਜਾਂਦਾ। ਉਰੇ ਆ, ਲੈ ਹੁਣ ਖੜੀ ਹੋ ਮੈਂ ਜੀ। ਇੱਕ ਮਿੰਟ ਆ, ਰੱਸੇ ਜਿਹੇ ਪੈਰ ਕੱਢ ਲਾ। ਆ ਜਾ, ਲੈ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ। ਇਹ ਹਜੇ ਛੋਟੀ, ਅੱਜ ਤੀ ਤਿੰਨ ਦਿਨਾਂ ਦੀ ਹੈ ਇਹ। ਆ ਜਾ, ਆ ਜਾ। ਇਹ ਵਿਚਾਰੀ ਬਿਨਾਂ ਹੁਣ ਮਾਂ ਤੋਂ ਹੀ ਪਲੂਗੀ ਇਹ। ਪਹਿਲਾਂ ਜਿਹੜੀ ਇਹਦੀ ਮਾਂ ਸੀ ਉਹ ਵੀ ਬਿਨਾਂ ਮਾਂ ਤੋਂ, ਯਾਨੀ ਕਿ ਕਹਿ ਸਕਦੇ ਹਾਂ ਚਲੋ ਉਹ ਤਿੰਨ ਕੁ ਮਹੀਨੇ, ਪਰ ਉਹ ਤਾਂ ਬਿਨਾਂ ਮਾਂ ਤੋਂ ਹੀ ਸੀਗੀ ਉਹ ਵੀ, ਕਿਉਂਕਿ ਉਹਨੂੰ ਜੰਮਦੀ ਨੂੰ ਉਹਦੀ ਮਾਂ ਭੁੱਲ ਗਈ ਸੀ। ਉਹ ਤੋਂ ਬਾਅਦ ਦੁੱਧ 'ਤੇ ਤਾਂ ਝੋਟੀ ਉਹ ਲੱਗ ਗਈ ਅਤੇ ਪਰ ਉਹਨੇ ਕੱਟੀ ਨਹੀਂ ਝੱਲੀ ਜਿਹੜੀ ਇਹਦੀ ਮਾਂ ਸੀਗੀ ਮੰਨ ਲਓ। ਹੁਣ ਇਹਦੀ ਮਾਂ ਸੂਈ ਅਤੇ ਇਹਦੀ ਮਾਂ ਵੀ ਬਹੁਤ ਵੱਡੀ ਪ੍ਰੋਬਲਮ ਆਈ ਵਿਚਾਰੀ ਨੂੰ ਸੂਣ ਤੋਂ ਬਾਅਦ, ਤਾਂ ਦੱਸ ਨਹੀਂ ਸਕਦੇ ਹੈ ਨਾ। ਕਹਿੰਦਾ ਵਾ ਵੱਡੀ ਪ੍ਰੋਬਲਮ ਹੀ ਸੀਗੀ ਵਿਚਾਰੀ ਦੇ ਅਤੇ ਜ਼ਖਮ ਜ਼ੁਖਮ ਹੋ ਗਏ, ਵਾਹਵਾ ਪ੍ਰੋਬਲਮ ਸੀਰੀਅਸ ਮੈਟਰ ਬਣਿਆ। ਤਾਂ ਫਿਰ ਸੀਰੀਅਸ ਮੈਟਰ ਦੇ ਵਿੱਚ ਇਹ ਸੋਚਿਆ, ਡਿਸੀਜਨ ਲਿੱਤਾ ਵੀ ਜਿਹੜਾ ਇਹ ਕੰਮ ਹੈ, ਇਹ ਪਸ਼ੂਆਂ ਦਾ ਇਹੀ ਹੁੰਦਾ ਕੰਮ ਵੀ ਇੱਕ ਪਸ਼ੂ ਜਿਹੜਾ ਬਾਹਲਾ ਨਜਾਇਜ਼ ਜ਼ਿਆਦਾ ਜੇ ਉਲਝਾਉਣ ਦੇ ਚੱਕਰ ਪੈ ਜਾਣ ਤਾਂ ਫਿਰ ਉਹਦੇ 'ਚ ਉਲਝਣ ਨੂੰ ਤਾਂ ਫਿਰ ਯਾਰ ਦੋਸਤ ਨਾਲ ਗੱਲਬਾਤ ਹੋਈ, ਉਹ ਕਹਿੰਦਾ ਚੱਲ ਮੈਂ ਲੈ ਜਾਣਾ, ਤਾਂ ਉੱਥੇ ਦੇਖ ਲਾਂਗੇ, ਜੇ ਦੁੱਧ 'ਤੇ ਆ ਗਈ ਉਸ ਲੋਟ ਪਾਲ ਲਾਂਗੇ ਉਹਨੂੰ, ਨਹੀਂ ਫਿਰ ਦੂਜੇ ਲੋਟ ਠੀਕ ਠੂਕ ਕਰਕੇ ਦੇਖ ਲੈਣੇ ਆ ਹੈ ਨਾ, ਵੀ ਸਾਲ ਝੁੱਟੀ ਲਾ ਲਾਂਗੇ। ਅਤੇ ਇਹ ਫਿਰ ਉਹਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਫੀਮੇਲ ਇਹ ਜ਼ਰੂਰ ਮੈਨੂੰ ਦੇ ਦੇ, ਕਿਉਂਕਿ ਫੀਮੇਲ ਨਾਲ ਨਹੀਂ ਦੇਣੀ। ਫੀਮੇਲ ਦਾ ਚੱਕਰ ਇਹ ਹੈ, ਮੈਂ ਕਿਹਾ ਪਹਿਲਾਂ ਇਹਦੀ ਨਾਨੀ ਸੀ ਦਵਿੰਦਰ ਕੇ ਨੇ ਦਿੱਤੀ ਸੀ, ਠੀਕ ਆ, ਇਹਦੀ ਤਾਂ ਪੜਨਾਨੀ ਹੋ ਗਈ ਨਾ, ਇਹਦੀ ਪੜਨਾਨੀ ਦਵਿੰਦਰ ਕੇ ਨੇ ਦਿੱਤੀ, ਉਹ ਆਪਣੇ ਘਰੇ ਆ ਕੇ ਸੂਈ ਹੀਰੇ ਤੋਂ, ਉਹਨੇ ਉਹ ਝੋਟੀ ਦਿੱਤੀ, ਉਹ ਝੋਟੀ ਸੂਪੀ, ਉਹਨੇ ਆਪਦੀ ਬੱਚੀ ਭੁੱਲ ਗਈ ਅਤੇ ਦੁੱਧ ਦਿੰਦੀ ਗਈ ਅਤੇ ਉਹ ਝੋਟੀ ਤਿੰਨ ਕੁ ਮਹੀਨਿਆਂ ਦੀ ਸੂਈ ਨੂੰ ਹੋ ਗਿਆ ਸੀ, ਅਟੈਕ ਹੋ ਗਿਆ ਸੀ, ਉਹ ਵੀ ਮਰ ਗਈ। ਮਰਨ ਤੋਂ ਬਾਅਦ ਤਾਂ ਉਹ ਝੋਟੀ ਇਹਦੀ ਮਾਂ, ਮਤਲਬ ਜਿਹੜੀ ਇਹਦੀ ਮਾਂ ਸੀਗੀ, ਇਹਦੀ ਨਾਨੀ ਇਹਦੀ ਮਾਂ ਨੂੰ ਭੁੱਲ ਗਈ, ਪਰ ਦੁੱਧ ਦਿੰਦੀ ਰਹੀ, ਇਹਦੀ ਮਾਂ ਨੇ ਦੁੱਧ ਨਹੀਂ ਕਿਤੇ ਵੀ ਚੁੰਘਾਇਆ ਸੀ। ਹੁਣ ਜਦੋਂ ਇਹ ਜੰਮੀ, ਠੀਕ ਹੈ ਜੀ, ਅਤੇ ਇਹਦੀ ਮਾਂ ਦੇ ਸਮੱਸਿਆ ਆ ਗਈ ਸੀਗੀ, ਪਹਿਲਾਂ ਹੀ ਇਹ ਨਾ ਇੱਥੇ ਝੋਟੀ ਥੋੜ੍ਹਾ ਜਿਹਾ ਭਾਰ ਭੂਰ ਕਿਤੇ ਦਿਖਾਉਂਦੇ, ਕਿਤੇ ਜ਼ਖਮ ਜ਼ੁਖਮ ਹੋ ਗਏ, ਕਿਤੇ ਬਾਹਰ ਰੇਤੇ ਰੂਤੇ 'ਚ ਬੈਠੇ ਨੂੰ। ਉਹ ਤੋਂ ਬਾਅਦ ਸੂਣ ਤੋਂ ਬਾਅਦ ਦਾਬ ਜ਼ਿਆਦਾ ਬਣੀ ਗਈ ਤਾਂ ਪ੍ਰੋਬਲਮ ਜ਼ਿਆਦਾ ਆਈ ਗਈ। ਹਾਂ, ਠੋਡੀ ਥੱਲੇ ਹੱਥ ਰੱਖ ਲਈ ਬਸ ਐਂ। ਤਾਂ ਉਹ ਤੋਂ ਬਾਅਦ ਪ੍ਰੋਬਲਮ ਬਣੀ ਗਈ ਅਤੇ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ ਵੀ ਬਸ ਵਾਰੀ ਵਾਰੀ ਮਗਰ ਹੀ ਬੈਠਣਾ ਪੈਂਦਾ। ਰੱਸੀਆਂ ਰੁੱਸੀਆਂ ਲਾਈਆਂ ਹੋਈਆਂ ਸੀਗੀਆਂ, ਰੱਸੀਆਂ ਲਾਉਣ ਦੇ ਨਾਲ ਤਾਂ ਇਹਦੀ ਇਹ ਵੀ ਕੱਟੀ ਤਾਂ ਰੱਖੀ ਹੈ ਕਿਉਂਕਿ ਇਹ ਦੇਸੀ ਰਵੇ ਦੇ ਵਿੱਚੋਂ ਆਪਣੀ ਕੱਢੀ ਵੀ ਹੈ। ਪਹਿਲਾਂ ਇਹਦੀ ਮਾਂ ਚਲੋ ਸਹੁਰਿਆਂ ਕੰਨੋਂ ਗਿਫਟ ਆਈ ਸੀ, ਵੱਡੇ ਦਾਤੀ ਸਿੰਗੇ ਸੀ, ਚੌਦਾਂ ਪੰਦਰਾਂ ਕਿਲੋ ਦੁੱਧ ਸੀ। ਫਿਰ ਇਹਦੀ ਨਾਨੀ ਪੜਨਾਨੀ ਸੀਗੀ ਜਿਹੜੀ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੀ ਨਾਨੀ ਨੇ ਦੁੱਧ ਦਿੱਤਾ ਸੀਗਾ, ਠੀਕ ਹੈ ਜੀ। ਪਹਿਲੇ ਸੂਏ ਤੇਰਾਂ ਕਿਲੋ, ਤੇਰਾਂ ਤੋਂ ਸਾਢੇ ਤੇਰਾਂ ਕਿਲੋ, ਨਾਲੇ ਉਹ ਬੱਚਾ ਭੁੱਲ ਗਈ, ਪਰ ਦੁੱਧ ਬਹੁਤ ਲੰਮਾ ਟਾਈਮ ਦੇ ਗਈ। ਅਤੇ ਅਸੀਂ ਕਰਾਈ ਜਾਂਦੀ ਮਾਣੂ ਕੇ ਚਵਾਈ, ਵਰਿੰਦਰ ਵੀ ਸੀ ਲਛਮੀ ਡੇਅਰੀ ਫਾਰਮ ਵਾਲਾ, ਉਦੋਂ ਘਰੋਂ ਫੋਨ ਆਇਆ, ਕਹਿੰਦੇ ਅਟੈਕ ਹੋ ਗਿਆ ਝੋਟੀ ਨੂੰ। ਅਤੇ ਜਿਹੜੀ ਇਹਦੀ ਮਾਂ ਸੀ, ਇਹਦਾ ਪਿਓ ਵੀ ਹੀਰੇ ਦੀ ਸੀ, ਉਹ ਵੀ ਮਰ ਗਿਆ ਸੀ ਦਿੱਲੀ ਵਾਲੀ ਝੋਟੀ ਦਾ। ਉਦੋਂ ਪੌਣੇ ਕੁ ਦੋ ਸਾਲ ਦੇ ਨੇ ਝੋਟੀ ਕ੍ਰੋਸ ਕੀਤੀ ਅਤੇ ਉਦੋਂ ਬਾਅਦ ਜਾਣੀ ਕਿ ਮਰ ਗਿਆ ਸੀਗਾ ਉਹ। ਤਾਂ ਇਹਦੀ ਮਾਂ ਸੀਗੀ ਜਿਹੜੀ ਇਕਲੌਤੀ ਸੀਗੀ ਦੁਨੀਆ 'ਤੇ, ਉਹ ਮਾਂ ਪਿਓ ਉਹਦਾ ਬਸ ਇਕੱਲੀ ਬੱਚੀ ਸੀ, ਨਾ ਉਹਦੀ ਮਾਂ ਦੀ ਕੋਈ ਅੱਗੇ ਬੱਚੀ ਸੀ ਕਿਉਂਕਿ ਮਾਂ ਵੀ ਮਰ ਗਈ, ਨਾ ਪਿਓ ਦੀ। ਹੁਣ ਇਹ ਜੰਮੀ, ਇਹੀ ਕੰਮ ਇਹਦੀ ਮਾਂ ਨਾਲ ਵਾਪਰ ਗਿਆ ਭਾਣਾ, ਜਾਣੀ ਕਿ ਇਹ ਵੀ ਬਿਨਾਂ ਮਾਂ ਤੋਂ ਹੀ ਹੁਣ ਆਪਾਂ ਨੂੰ ਪਾਲਣੀ ਪਊ। ਤਾਂ ਇਹਨੂੰ ਵਿਚਾਰੀ ਨੂੰ ਹੁਣ ਉੱਦਾਂ ਸੰਭਲ ਸੰਭਲ ਕੇ ਦੁੱਧ ਦੁੱਧ ਪਿਆ ਕੇ ਤਾਂ ਫੇਰ ਪਾਲਾਂਗੇ। ਚਲੋ ਕਹਿੰਦੇ ਹੁੰਦੇ ਆ ਜਿਹੜਾ ਵਾਧੇ ਘਾਟੇ ਆ ਉਹ ਤਾਂ ਕਰਮਾਂ ਦੇ ਆ, ਤਾਂ ਜੇ ਆਪਾਂ ਕੰਮ ਕਰਾਂਗੇ ਤਾਂ ਨੁਕਸਾਨ ਵੀ ਹੋਣਗੇ ਅਤੇ ਨਫੇ ਵੀ ਹੋਣਗੇ, ਤਾਂ ਇਹੀ ਕੰਮ ਹੈ ਬਸ। ਇਹ ਵੀ ਵੀਡੀਓ ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਸਾਂਝੀ ਕਰੀਏ, ਜਿਹੜਾ ਇਹ ਬਲੌਗ ਆ ਸਾਂਝਾ ਕਰਨਾ ਚਾਹੀਦਾ ਵੀ ਜਿਹੜੇ ਨਫੇ ਨੁਕਸਾਨ ਹੁੰਦੇ ਆ ਇਹ ਵੈਸੇ ਕਰਮਾਂ ਦੇ ਹੁੰਦੇ ਆ ਕਈ ਵਾਰੀ। ਹੁਣ ਬਥੇਰੇ ਵਿੱਚ ਆਪਾਂ ਕੋਈ ਗੱਲਬਾਤ ਕਰਨ ਲੱਗ ਜਾਂਦੇ, ਅਗਲਾ ਕਹਿੰਦਾ ਯਾਰ ਹੋਰ ਦੋ ਮਹੀਨੇ ਆਪਾਂ ਮੱਥਾ ਮਾਰਦੇ ਦੇਖਦੇ। ਹੁਣ ਐਂ ਮੰਨ ਲਓ ਵੀ ਡੇਲੀ ਇੰਨੀਆਂ ਦਵਾਈਆਂ ਲਾ ਕੇ, ਇੰਨਾ ਮੱਥਾ ਮਾਰ ਕੇ, ਤਾਂ ਉਹਦੇ ਨਾਲ ਫਾਰਮ ਉਦੋਂ ਵੀ ਮਗਰ ਹਟਦਾ, ਕਿਉਂਕਿ ਇੱਕ ਮੱਝ ਦੀ ਸਮਾਈ ਜਿਹੜੀ ਬਾਹਲੀ ਨਜਾਇਜ਼ ਬਿਮਾਰ ਹੋਵੇ, ਪ੍ਰੋਬਲਮ ਹੋਵੇ, ਉਹ ਇੱਕ ਮੱਝ ਦੀ ਸਮਾਈ ਸਾਰੀਆਂ ਮੱਝਾਂ ਦੀ ਸਮਾਈ ਦੇ ਉੱਤੋਂ ਦੀ ਪੈ ਜਾਂਦੀ ਹੈ, ਕਿਉਂਕਿ ਜਿਹੜੀਆਂ ਚੰਗੀਆਂ ਮੱਝਾਂ ਉਹ ਥੋੜ੍ਹੀਆਂ ਜਿਹੀਆਂ ਘੱਟ ਸਾਂਭੀਆਂ ਜਾਂਦੀਆਂ ਅਤੇ ਫਿਰ ਇਸੇ ਕਰਕੇ ਪ੍ਰੋਬਲਮ ਆਈ ਜਾਂਦੀ ਰਹਿੰਦੀ ਹੈ, ਹੈ ਨਾ। ਫਿਰ ਇਸੇ ਕਰਕੇ ਡਿਸੀਜਨ ਲੈਤਾ ਵੀ ਚਲੋ ਯਾਰ ਵੀ ਕਿਉਂ ਨਾ ਵੀ ਦਿੱਤੀ ਜਾਵੇ। ਚਲੋ ਉਹ 'ਤੇ ਵੀ ਮਾਣ ਹੈ ਵੀ ਉਹ ਵੀ ਯਾਰ ਦੋਸਤ ਵਧੀਆ ਝੋਟੀ ਉਹ 'ਤੇ ਲਾਊਗਾ, ਤਾਂ ਵੀ ਚਲੋ ਪਰਮਾਤਮਾ ਉਹਨੂੰ ਵਾਧਾ ਕਰੇ। ਤਾਂ ਉਹ ਕਹਿੰਦਾ ਮੈਂ ਕੋਸ਼ਿਸ਼ ਕਰਨਾ ਠੀਕ ਕਰਨ ਦੀ, ਠੀਕ ਹੋ ਗਈ ਤਾਂ ਉਵੇਂ ਜੇਕਰ ਪਾਲੂੰਗਾ, ਅਤੇ ਜੇ ਨਾ ਠੀਕ ਹੋਈ ਦੂਜੇ ਲੋਟ ਚੱਲ ਠੀਕ ਕਰਕੇ ਰਾਜੀ ਰੂਜੀ ਕਰ ਲਾਂਗੇ, ਫਿਰ ਵੇਚ ਵੂਚ ਦੇਵਾਂਗੇ। ਤਾਂ ਇਹ ਸੈਟਮ ਹੋਇਆ। ਤਾਂ ਇਹਦੇ ਮੱਥੇ 'ਤੇ ਤਾਂ ਆ ਗਿਆ ਜੀ ਫੁੱਲ, ਯਾਨੀ ਕਿ ਇਹਦੇ ਤਿੰਨ ਚਾਰ ਪੀੜ੍ਹੀਆਂ 'ਚ ਹੈ ਨਹੀਂ ਸੀਗਾ, ਨਾ ਇਹਦੇ ਪੜਨਾਨੀ ਦੇ ਸੀ, ਨਾ ਇਹਦੀ ਨਾਨੀ ਦੇ ਸੀ ਅਤੇ ਨਾ ਹੀ ਇਹਦੀ ਮਾਂ ਦੇ ਸੀਗੇ। ਅਤੇ ਬਾਕੀ ਬੱਚਿਆਂ ਦੇ ਮਾੜਾ ਮੋਟਾ ਆ ਵੀ ਜਾਂਦਾ, ਕੋਈ ਚੱਕਰ ਵੀ ਨਹੀਂ। ਅਤੇ ਪਰ ਹੁਣ ਇਹ ਆਪਣੇ ਘਰ ਦੀ ਤੀਜੀ ਪੀੜ੍ਹੀ ਹੈ। ਇਹਦੀ ਪੜਨਾਨੀ ਤਾਂ ਆਪਣੇ ਘਰੇ ਆਈ ਸੀ, ਦਵਿੰਦਰ ਕਹਿਣੇ ਦਿੱਤੀ ਸੀ, ਪਰ ਉਹ ਵੀ ਇੱਕ ਤਰ੍ਹਾਂ ਮੰਨੋ ਵੀ ਘਰ ਦੀ ਪੀੜ੍ਹੀ ਸੀ, ਕਿਉਂਕਿ ਉਹਨਾਂ ਕੋਲੇ ਵੀ ਘਰ ਦੀਆਂ ਕੱਟੀਆਂ ਸੀ, ਉਹਨਾਂ ਨੇ ਵੀ ਕੱਟੀ ਘਰੇ ਜੰਮੀ ਸੀ, ਉਹ ਕਹਿੰਦੇ ਸੋਨੂੰ ਦੇਣੀ ਹੈ। ਤਾਂ ਐਂ ਮੰਨ ਲਓ ਉਸ ਹਿਸਾਬ ਨਾਲ ਉਹ ਮੱਝ 'ਚ ਸੋਧਦਿਆਂ ਨੂੰ ਚੌਥੀ ਪੀੜ੍ਹੀ ਆਪਣੇ ਘਰ ਦੀ, ਇਹ ਤੀਜੀ ਪੀੜ੍ਹੀ ਹੈ। ਤਾਂ ਦਵਿੰਦਰ ਕੇ ਵਾਲੀ ਉਹ ਕੱਟੀ ਲਿਆ ਕੇ ਅਤੇ ਉਸ ਹਿਸਾਬ ਨਾਲ ਇਹ ਚੌਥੀ ਹੈ। ਤਾਂ ਆਪਾਂ ਨੂੰ ਹੁਣ ਐਂ ਪਤਾ ਲੱਗਣਾ ਇਹਦੀ ਮਾਂ ਨੇ ਬਹੁਤ ਤਕੜਾ ਦੁੱਧ ਦੇਣ ਦੀ ਝਾਕ ਸੀਗੀ ਵੀ ਝੋਟੀ ਦੇਊਗੀ ਚੌਦਾਂ ਪੰਦਰਾਂ ਕਿਲੋ ਦੁੱਧ, ਵੀ ਹੌਲੀ ਹੌਲੀ ਲੀਟਰ ਦੋ ਦੋ ਲੀਟਰ ਹਰ ਪੀੜ੍ਹੀ 'ਚ ਵੱਧਦਾ ਗਿਆ ਦੁੱਧ। ਜਿਹੜੀ ਪਹਿਲਣ ਝੋਟੀ ਸੀ ਉਹਨੇ ਆਪਦੀ ਮਾਂ ਜਿੰਨਾ ਕੱਢਤਾ ਸੀ, ਫਿਰ ਇਹਦੀ ਮਾਂ ਨੇ ਵੀ ਦੁੱਧ ਆਪਦੀ ਮਾਂ ਤੋਂ ਵੱਧ ਪਹਿਲਣ ਸੂਏ ਨੇ ਫੇਰ ਕੱਢਣਾ ਸੀ।
ਤਾਂ ਹੁਣ ਫਿਰ ਮੂਹਰੇ ਆਪਾਂ ਨੂੰ ਇਹ ਤੋਂ ਪਤਾ ਲੱਗੂਗਾ ਵੀ ਇਹ ਕਿੰਨਾ ਕੱਢੂਗੀ। ਨਾਲ ਤਾਂ ਐਂ ਸੋਧ ਦਾ ਪਤਾ ਲੱਗਦਾ ਰਹਿੰਦਾ ਵੀ ਇੰਨਾ ਸਮਾਂ ਹੋ ਗਿਆ ਆਪਾਂ ਨੂੰ ਵੀ ਬਰੀਡਿੰਗ ਕਰਦਿਆਂ ਨੂੰ, ਤਾਂ ਵੀ ਕਿੰਨਾ ਅੱਪ ਹੁੰਦਾ ਦੁੱਧ। ਠੀਕ ਹੈ, ਇਹ ਚਾਰੇ ਪੀੜ੍ਹੀਆਂ ਦੀ ਇਕੱਲੀ ਇਕੱਲੀ ਚੀਜ਼ ਲਿਖੀ ਵੀ ਹੈ। ਤਾਂ ਫਿਰ ਇੱਥੋਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਜਿਹੜੀਆਂ ਆਮ ਚੌਦਾਂ ਪੰਦਰਾਂ ਵਾਲੀਆਂ, ਤੇਰਾਂ ਤੋਂ ਮੰਨ ਲਓ ਸਟਾਰਟਿੰਗ ਵਾਲੀਆਂ, ਵੀ ਉਹਨਾਂ ਦੀ ਜਿਹੜੀ ਤੇਰਾਂ ਲੀਟਰ ਤੋਂ ਚੌਦਾਂ ਲੀਟਰ ਵਾਲੀ ਆ, ਉਹਦੀ ਚੌਥੀ ਪੀੜ੍ਹੀ ਜੰਮ ਪਈ। ਠੀਕ ਹੈ, ਤਿੰਨ ਪੀੜ੍ਹੀਆਂ ਤੱਕ ਜਿਹੜਾ ਦੁੱਧ ਸੀਗਾ ਤਾਂ ਉਹ ਇੰਨਾ ਸੀਗਾ ਪਹਿਲੇ ਸੂਏ ਦਾ ਉਹਦਾ ਤੇਰਾਂ ਸਾਢੇ ਤੇਰਾਂ। ਤਾਂ ਇਹਦੀ ਮਾਂ ਨੇ ਤਾਂ ਤਲਾਏ ਨਹੀਂ ਵਿਚਾਰੀ ਨੇ, ਇਹਦੀ ਮਾਂ ਨੂੰ ਤਾਂ ਪ੍ਰੋਬਲਮ ਹੀ ਬਹੁਤ ਵੱਡੀ ਹੈਗੀ, ਇਹ ਤਾਂ ਦੁੱਧ ਹੀ ਸੁਕਾ ਗਈ। ਹਾਂ, ਬੌਲੀ ਬਹੁਤ ਤਕੜੀ ਸੀਗੀ, ਆਰਡਰ ਊਡਰ ਬਹੁਤ ਸੋਹਣਾ ਸੀਗਾ। ਉਸ ਹਿਸਾਬ ਨਾਲ ਉਮੀਦ ਸੀਗੀ ਵੀ ਉਹ ਵੀ ਆਪਦੀ ਮਾਂ ਤੋਂ ਐਤਕੀ ਚੌਦਾਂ ਦੇ ਜਾਂਦੀ, ਸਾਢੇ ਚੌਦਾਂ ਦੇ ਜਾਂਦੀ, ਅਤੇ ਭਾਵਾਂ ਦੀ ਪਹਿਲਣ ਦਾ ਬਰੋਬਰ ਰਹਿੰਦਾ, ਜਾਣੀ ਕਿ ਵੀ ਆਪਦੀ ਮਾਂ ਤੋਂ ਘੱਟ ਰਹੀ ਨਹੀਂ। ਤਾਂ ਉੱਥੋਂ ਪਤਾ ਲੱਗਦਾ ਵੀ ਜਿਹੜੀ ਬਰੀਡਿੰਗ ਕਰਦੇ ਆ ਹਰ ਵਾਰੀ ਲੀਟਰ ਦੋ ਲੀਟਰ।